ਦਾਦਾ ਸ਼੍ਰੀ ਸ਼ਹੀਦ ਬੇਅੰਤ ਸਿੰਘ ਪੂਰਵ ਮੁੱਖ ਮੰਤਰੀ ਹੈਗੇ ਆ, ਸ਼ਹਾਦਤ ਦਿੱਤੀ punjab ਲਈ, ਲੇਕਿਨ ਉਹਨਾਂ ਨੇ ਵੀ ਤਿਲਾਂਜਲੀ ਦਿੱਤੀ ਹੈ congress ਨੂੰ, ਕਿਉਂਕਿ ਉੱਥੇ ਮਾਨ ਸਨਮਾਨ ਨਹੀਂ ਹੈ। ਇਨਸਾਨ ਜਿੰਦਾ ਹੈ ਆਪਣੇ ਮਾਨ ਸਨਮਾਨ ਦੇ ਲਈ। ਤਾਂ ਵਿਅਕਤੀ ਕਹਿੰਦਾ ਕਿ ਬਈ ਬਿਹਤਰ ਹੈ ਕਿ ਅਸੀਂ ਜਿੱਥੇ ਮਾਨ ਸਨਮਾਨ ਨਾ ਹੋਵੇ, ਉਹਨੂੰ ਛੱਡ ਦੇਣਾ ਚਾਹੀਦਾ ਹੈ। ਉਹ ਸਾਥੀਓ, ਇਹੀ ਕਾਰਨ ਹੈ ਕਿ ਭਾਰਤੀ ਜਨਤਾ ਪਾਰਟੀ ਵੱਧ ਰਹੀ ਹੈ, ਦੇਸ਼ ਦਾ ਭਵਿੱਖ ਬਣ ਕੇ ਸਾਹਮਣੇ ਆ ਰਹੀ ਹੈ ਔਰ ਮੋਦੀ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਸਾਥੀ ਜਿਹੜੇ ਹੈਗੇ ਆ ਦੂਸਰੀਆਂ ਪਾਰਟੀਆਂ ਚੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ ਔਰ ਭਾਰਤੀ ਜਨਤਾ ਪਾਰਟੀ ਨੇ ਦੋਨੋਂ ਬਾਹਾਂ ਫੈਲਾਈਆਂ ਹੋਈਆਂ ਹੈਗੀਆਂ ਕਿ ਆਓ, ਤੁਹਾਨੂੰ ਅਸੀਂ ਗਲਵਕੜੀ ਚ ਲੈਂਦੇ ਆ। ਕਹਿੰਦੇ ਕਿ छोटा करके देखिए जीवन का विस्तार, आंखों भर आकाश है, बाहों भर संसार। ਸੋ ਅਸੀਂ ਆਪਣੇ ਹਿਰਦੇ ਨਾਲ ਲਾਉਂਦੇ ਆ, ਸਾਨੂੰ ਅਸੀਂ ਸਥਾਨ ਦਿੰਦੇ ਆ। ਔਰ ਸਾਥੀਓ, ਭਾਰਤੀ ਜਨਤਾ ਪਾਰਟੀ ਚ ਆਉਣ ਦਾ ਦਰਵਾਜ਼ਾ ਹੈ, ਜਾਣ ਦਾ ਦਰਵਾਜ਼ਾ ਨਹੀਂ ਹੈ। ਔਰ ਜਿੱਥੇ ਤੱਕ ਅਕਾਲੀ ਦਲ ਦਾ ਤਲੁਕ ਹੈ, ਆਪਣੀ ਐਗਜ਼ਿਸਟੈਂਸ ਦੀ ਲੜਾਈ ਲੜ ਰਿਹਾ ਹੈਗਾ, ਤਾਂ ਸੋ ਇੱਕੋ ਹੀ ਪਾਰਟੀ ਰਹਿ ਜਾਂਦੀ ਹੈ, ਉਹ ਭਾਰਤੀ ਜਨਤਾ ਪਾਰਟੀ। ਔਰ ਇਹ ਪਹਿਲੀ ਵਾਰੀ ਹੈ ਕਿ punjab ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਆਪਣੇ ਉਮੀਦਵਾਰ ਖੜੇ ਕੀਤੇ ਹੈ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਕਮਲ ਨਿਸ਼ਾਨ ਹੈ। ਔਰ ਸਾਥੀਓ, ਆਓ ਚਾਰ ਜੂਨ ਨੂੰ ਅਸੀਂ ਭਾਰਤੀ ਜਨਤਾ ਪਾਰਟੀ ਦੇ ਤੇਰਾਂ ਦੇ ਤੇਰਾਂ ਉਮੀਦਵਾਰ ਅਸੀਂ ਕਾਮਯਾਬ ਕਰੀਏ ਔਰ ਦੋ ਹਜ਼ਾਰ ਸਤਾਈ ਦੇ ਵਿੱਚ punjab ਦੇ ਵਿੱਚ ਡਬਲ ਇੰਜਨ ਦੀ ਸਰਕਾਰ ਲੈ ਕੇ ਆਈਏ, ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣਾਈਏ। ਸੋ ਸਾਥੀਓ, ਚੋਣ ਨਿਸ਼ਾਨ, ਚੋਣ ਨਿਸ਼ਾਨ, ਚੋਣ ਨਿਸ਼ਾਨ ਕਮਲ ਦਾ ਫੁੱਲ। ਔਰ ਸਾਥੀਓ, ਭਾਰਤੀ ਜਨਤਾ ਪਾਰਟੀ ਨੇ, ਮੋਦੀ ਸਾਹਿਬ ਨੇ, ਜਿੱਥੇ ਤੁਸੀਂ ਦੇਖੋ ਕਿ ਅਸੀਂ ਅਰਦਾਸ ਕਰਦੇ ਸੀਗੇ ਕਿ ਜਿਨ੍ਹਾਂ ਗੁਰਧਾਮਾਂ ਨੂੰ ਵਿਛੋੜਿਆ ਗਿਆ, ਉਹਨਾਂ ਦੇ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਬਖਸ਼ੋ। ਕਰਤਾਰਪੁਰ ਦਾ ਸਾਹਿਬ ਦਾ ਲਾਂਘਾ ਖੋਲਿਆ, ਪੰਜ ਸੌ ਸਾਲ ਦੇ ਸੰਘਰਸ਼ ਨੂੰ ਵਿਰਾਮ ਦਿੱਤਾ, ਰਾਮ ਲੱਲਾ ਵਿਰਾਜਮਾਨ ਹੋਏ ਹੈ ਅਯੋਧਿਆ ਦੇ ਵਿੱਚ। ਔਰ ਸਾਥੀਓ, ਇਹ ਵੱਡੇ ਨਾ ਹੋਣ ਵਾਲੇ ਕੰਮ ਜਿਹੜੇ ਹੈਗੇ ਆ, ਉਹ ਅੱਜ ਕੀਤੇ ਹੈ। ਸੋ ਆਓ ਅਸੀਂ ਜਿਹੜਾ ਹੈਗਾ ਬਹੁਤ ਜਲਦੀ ਹੀ ਸਾਡੇ ਦਰਮਿਆਨ ਮੋਦੀ ਸਾਹਿਬ ਆ ਰਹੇ ਹੈ। ਸੋ ਮੈਂ ਨਾਰਾ ਬੁਲੰਦ ਕਰਾਂਗਾ, ਮੋਦੀ ਜੀ ਕੋ ਜੈ ਸ਼੍ਰੀ ਰਾਮ, ਮੋਦੀ ਜੀ ਕੋ, ਮੋਦੀ ਜੀ ਕੋ, ਮੋਦੀ ਜੀ ਕੋ। ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।